ਚੰਦ ਪੈਸਿਆਂ ਦੀ ਖਾਤਰ ਪਿਤਾ ਨੇ ਵੇਚਿਆ ਆਪਣਾ ਨਵ ਜੰਮਿਆ ਲਾਲ, ਅੱਗੋਂ ਖਰੀਦਣ ਵਾਲੇ ਨੇ ਦਿੱਤੇ ਨਕਲੀ ਨੋਟ। ਘਟਨਾ ਮੰਡੀ ਗੋਬਿੰਦਗੜ੍ਹ ਦੀ ਹੈ। ਇਨਸਾਨੀਅਤ ਨੂੰ ਸ਼ਰਮਸ਼ਾਰ ਕਰਦੇ ਹੋਏ ਮੰਡੀ ਗੋਬਿੰਦਗੜ੍ਹ 'ਚੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿਤਾ ਨੇ ਤੰਗਹਾਲੀ ਕਾਰਨ ਆਪਣਾ ਨਵ ਜੰਮਿਆ ਲਾਲ ਵੇਚ ਦਿੱਤਾ, ਪਰ ਇਹ ਸੌਦਾ ਉਸ ਲਈ ਧੋਖੇ ਦਾ ਕਾਰਨ ਬਣ ਗਿਆ। ਪੁਲਿਸ ਨੇ ਇਸ ਗਰੋਹ ਦਾ ਭੰਡਾ ਫੋੜਦਿਆਂ ਕੁੱਲ 8 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਹੈ, ਜਿਸ ਵਿੱਚ ਇੱਕ ਦਾਈ ਅਤੇ ਇੱਕ ਆਸ਼ਾ ਵਰਕਰ ਵੀ ਸ਼ਾਮਲ ਹੈ। ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਐਸਐਸਪੀ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਤਲਵਿੰਦਰ ਸਿੰਘ ਨਾਂ ਦਾ ਵਿਅਕਤੀ, ਜੋ ਪੇਸ਼ੇ ਵਜੋਂ ਮਜ਼ਦੂਰੀ ਕਰਦਾ ਹੈ, ਨੇ ਆਪਣੇ ਘਰ ਦੀਆਂ ਆਰਥਿਕ ਮੁਸ਼ਕਲਾਂ ਦੇ ਚੱਲਦੇ ਆਪਣੇ ਨਵ ਜੰਮੇ ਬੱਚੇ ਨੂੰ ਕੁਝ ਪੈਸਿਆਂ ਦੇ ਲਾਲਚ ਵਿੱਚ ਵੇਚ ਦਿੱਤਾ, ਪਰ ਖਰੀਦਦਾਰਾਂ ਨੇ ਇਸ ਮਜ਼ਦੂਰ ਨਾਲ ਠੱਗੀ ਕਰਦਿਆਂ ਉਸ ਨੂੰ ਨਕਲੀ ਨੋਟ ਦਿੱਤੇ। ਉਧਰ ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਇਹ ਬੱਚਾ ਅੱਗੇ ਕਲਕੱਤਾ ਵਿਖੇ ਕਿਸੇ ਹੋਰ ਲੋੜਵੰਦ ਨੂੰ 4 ਤੋਂ 5 ਲੱਖ ਰੁਪਏ ਵਿੱਚ ਵੇਚਿਆ ਗਿਆ। ਉਧਰ ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਦਿਆਂ ਤੁਰੰਤ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ ਤੇ ਜਾਂਚ ਦੌਰਾਨ 8 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ। ਉਧਰ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਹ ਕੇਵਲ ਇੱਕ ਵਿਅਕਤੀ ਦੀ ਗਲਤੀ ਨਹੀਂ ਸੀ, ਇਹ ਇੱਕ ਸੰਗਠਿਤ ਜਾਲ ਸੀ ਜੋ ਮਜ਼ਲੂਮ ਲੋਕਾਂ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਅਜਿਹੇ ਗੈਰ ਕਾਨੂੰਨੀ ਧੰਦੇ ਕਰ ਰਿਹਾ ਸੀ। ਉਹਨਾਂ ਕਿਹਾ ਕਿ ਜਾਂਚ ਅਜੇ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਨੂੰ ਨਕਾਰਿਆ ਨਹੀਂ ਜਾ ਸਕਦਾ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਇਹ ਜੀ ਸਾਨੂੰ 27 ਤਾਰੀਖ ਨੂੰ ਇੱਕ ਇਤਲਾ ਮਿਲੀ ਸੀ ਕਿ ਦੀਪ ਹਸਪੀਟਲ, ਜਿਹੜਾ ਸਾਡਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈ, ਉਹ 'ਚ 23 ਤਾਰੀਖ ਨੂੰ ਇੱਕ ਬੱਚੇ ਦਾ ਜਨਮ ਹੋਇਆ ਸੀ ਤੇ ਫਿਰ ਉਸ ਬੱਚੇ ਨੂੰ ਇੱਕ ਮਿਡਲਮੈਨ ਦੇ ਨੈਕਸਸ ਦੇ ਰਾਹੀਂ ਖਰੀਦਿਆ ਤੇ ਵੇਚਿਆ ਗਿਆ। ਤੇ ਕਿਉਂਕਿ ਇਹ ਬੜੀ ਸੈਂਸਿਟਿਵ ਇਨਫੋਰਮੇਸ਼ਨ ਸੀਗੀ ਤੇ ਜਿੱਦਾਂ ਪੰਜਾਬ ਸਰਕਾਰ ਦਾ, ਮਾਨਯੋਗ ਸੀਐਮ ਸਾਹਿਬ ਦਾ ਤੇ ਡੀਜੀਪੀ ਸਰ ਵੱਲੋਂ ਜਿਹੜੇ ਇੰਸਟਰਕਸ਼ਨਸ ਹੈ, ਉਨ ਸਾਰੇ ਇੰਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਸਾਡਾ ਜਿਹੜਾ zero tolerance against any type of crime, particularly ਜਿਹੜਾ ਇਸ ਤਰੀਕੇ ਦਾ ਹਿਊਮਨ ਸਮਗਲਿੰਗ ਦਾ ਕ੍ਰਾਈਮ, ਤੇ ਉਹ ਸਾਡੇ ਵੱਲੋਂ ਜਿਹੜੇ ਐਸਪੀ ਸਾਹਿਬ ਤੇ ਡੀਐਸਪੀ ਅਮਲੋਹ ਸਾਹਿਬ ਦੀ ਨਿਗਰਾਨੀ ਹੇਠ ਇੱਕ ਅਸੀਂ ਟੀਮ ਬਣਾਈ ਆ, ਜਿੱਥੇ ਸਾਡੇ ਐਸਐਚਓ ਸਾਹਿਬ ਮੰਡੀ ਗੋਬਿੰਦਗੜ੍ਹ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਬੇਸਿਕਲੀ ਤਲਵਿੰਦਰ ਸਿੰਘ ਸੀਗਾ, ਉਸ ਬੱਚੇ ਦਾ ਜਿਹੜਾ ਪਿਤਾ ਸੀਗਾ, ਉਹਨੇ ਇੱਕ ਕਈ ਮਿਡਲਮੈਨ ਦੇ ਰਾਹੀਂ ਇਹ ਬੱਚਾ ਅੱਗੇ ਵੇਚਿਆ, ਜਿਨ੍ਹਾਂ ਦਾ ਨਾਂ ਸੀਗਾ, ਇੱਕ ਇਹਦੇ ਚੋਂ ਆਸ਼ਾ ਵਰਕਰ ਸੀ ਜਿਹਦਾ ਨਾਂ ਸੀਗਾ ਕਮਲੇਸ਼ ਕੌਰ ਤੇ ਉਹਦਾ ਪਤੀ ਸੀ ਭੀਮ ਸਿੰਘ, ਤੇ ਇਹਦੇ 'ਚ ਇੱਕ ਦਾਈ ਵੀ ਇਨਵੋਲਵਡ ਸੀਗੀ ਜਿਹੜੀ ਮਿਡਵਾਈਫ ਹੁੰਦੀ, ਆਕਸੀਲਰੀ ਮਿਡਵਾਈਫ ਜਿਹੜੀ ਦਾਈ ਚਰਨ ਕੌਰ, ਉਹ ਵੀ ਵਿੱਚ ਇਨਵੋਲਵ ਸੀ ਤੇ ਨਾਲ ਇਹਨਾਂ ਦੇ ਸੀਗੇ ਅਮਨਦੀਪ ਕੌਰ ਉਰਫ ਅੰਮ੍ਰਿਤਾ। ਇਹਨਾਂ ਸਾਰਿਆਂ ਨੇ ਬੱਚਾ ਰੁਪਿੰਦਰ ਕੌਰ ਤੇ ਬੇਅੰਤ ਸਿੰਘ ਨੂੰ ਵੇਚਿਆ ਤੇ ਗਾਂਹ ਰੁਪਿੰਦਰ ਤੇ ਬੇਅੰਤ ਨੂੰ ਬੱਚਾ ਇਹਨਾਂ ਨੇ ਅੱਗੇ ਬੱਚਾ ਮਿਸਟਰ ਪ੍ਰਾਸ਼ਰ ਜਿਹੜੇ ਸੀਗੇ ਆਪਣੇ ਉਧਰ ਦੇ ਕਲਕੱਤਾ ਦੇ, ਉੱਥੇ ਵੇਚਿਆ। ਤੇ ਸਭ ਤੋਂ ਪਹਿਲਾਂ ਸਾਡੀ ਟੀਮ ਨੇ ਤਲਵਿੰਦਰ ਸਿੰਘ, ਕਮਲੇਸ਼ ਕੌਰ, ਭੀਮ, ਚਰਨ ਕੌਰ, ਅਮਨਦੀਪ ਕੌਰ, ਇਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ 27 ਤਾਰੀਖ ਨੂੰ ਗ੍ਰਿਫਤਾਰੀ ਹੋਈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਤੇ ਗਾਂਹ ਸਾਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਤੇ ਬੇਅੰਤ ਸਿੰਘ ਹੈ, ਇਹ ਆਲਰੇਡੀ ਬੱਚੇ ਨੂੰ ਲੈ ਕੇ, ਕਿਉਂਕਿ ਜਿਹੜਾ ਮਾਤਰ 2 ਜਾਂ 3 ਦਿਨ ਦਾ ਬੱਚਾ ਸੀ, ਇਹਨਾਂ ਨੇ ਇਹਦੇ ਲਈ ਜਾਲੀ ਡਾਕੂਮੈਂਟਸ ਵੀ ਤਿਆਰ ਕੀਤੇ, ਕਿਉਂਕਿ ਫਲਾਈਟ ਤੋਂ ਲੈ ਕੇ ਗਏ, ਕਿਉਂਕਿ ਇੰਨਾ ਛੋਟਾ ਬੱਚਾ ਫਲਾਈਟ ਤੇ ਲੈ ਕੇ ਜਾਇਆ ਨਹੀਂ ਜਾ ਸਕਦਾ, ਤੇ ਇਹਨਾਂ ਨੇ ਜਾਲੀ ਡਾਕੂਮੈਂਟ ਤਿਆਰ ਕੀਤੇ ਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਤੇ ਗਾਂਹ ਉੱਥੇ ਕਲਕੱਤਾ ਇਹਨਾਂ ਨੇ ਬੱਚਾ ਵੇਚਿਆ। ਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਪਿੱਛੇ ਕਰਦੇ ਹੋਏ ਸਾਡੀ ਟੀਮ ਐਸਐਚਓ ਸਾਹਿਬ ਆਪ ਜਿਹੜੇ ਹੈਗੇ ਆ ਕਲਕੱਤਾ ਪਹੁੰਚੇ ਤੇ ਕਲਕੱਤਾ ਜਾ ਕੇ ਉੱਥੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ, ਬੇਅੰਤ ਸਿੰਘ ਤੇ ਜਿਹੜੇ ਪ੍ਰਾਸ਼ਰ ਹੈਗੇ ਆ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ। ਤੇ ਬੱਚਾ ਜਿਹੜਾ ਫਿਲਹਾਲ ਹੈ, ਜਦੋਂ ਉੱਥੇ ਜੱਜ ਸਾਹਿਬ ਕੋਲ ਸਾਰਾ ਅਸੀਂ ਉਹਨਾਂ ਨਾਲ ਉਹਨਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ, ਐਪਲੀਕੇਸ਼ਨ ਲਾਈ, ਤੇ ਬੱਚਾ ਫਿਲਹਾਲ ਉੱਥੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਆ ਉਹਨਾਂ ਦੀ ਨਿਗਰਾਨੀ ਹੇਠ, CWC ਦੀ ਨਿਗਰਾਨੀ ਹੇਠ ਫਿਲਹਾਲ ਹੈਗਾ। ਤੇ ਬਾਕੀ ਦੋਸ਼ੀ ਅਸੀਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜੱਜ ਸਾਹਿਬ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਪੁੱਛਗਿੱਛ ਦੇ ਲਈ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ ਹੋਰ ਵੀ ਇਸ ਨੈਕਸਸ ਦੇ ਵਿੱਚ ਕੌਣ-ਕੌਣ ਇਨਵੋਲਵ ਹੈ, ਡੂੰਘਾਈ ਨਾਲ ਉਹਦਾ ਸਾਰਾ ਜਿਹੜਾ ਹੈ ਉਹਦੇ ਬਾਰੇ ਅਸੀਂ ਜਾਣੂ ਕਰ ਸਕੀਏ। ਬੇਸਿਕਲੀ ਇਹ ਸਾਰਾ ਟ੍ਰਾਂਜੈਕਸ਼ਨ ਚੰਦ ਪੈਸਿਆਂ ਦੇ ਲਈ ਹੋਇਆ ਸੀਗਾ ਤੇ ਉਹਦੇ ਵਿੱਚ ਵੀ ਜਿਹੜੇ ਆਪਸ 'ਚ ਮਿਡਲਮੈਨ ਸੀਗੇ, ਇਹਨਾਂ ਨੇ ਇੱਕ ਦੂਜੇ ਦੇ ਨਾਲ ਠੱਗੀ ਮਾਰਦੀ। ਇਹ ਸਾਰਾ ਰੌਲਾ ਉਦੋਂ ਹੋਇਆ ਜਦੋਂ ਇਹਨਾਂ ਨੇ ਅਲਟੀਮੇਟਲੀ ਜਿਹੜੇ ਤਲਵਿੰਦਰ ਸਿੰਘ ਸੀਗੇ, ਜਿਹਦੇ ਬੱਚੇ ਦੇ ਪਿਤਾ ਸੀਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੂੰ ਨਕਲੀ ਨੋਟ ਜਿੱਦਾਂ ਸੀਗੇ, ਉਹਨਾਂ ਨੂੰ ਹੀ ਨਕਲੀ ਨੋਟ ਆਪਸ ਦੇ ਵਿੱਚ ਹੀ ਠੱਗੀ ਮਾਰ ਲਈ ਤੇ ਜਿਸ ਕਰਕੇ ਇਹਨਾਂ ਦਾ ਆਪਸ 'ਚ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਫਿਰ ਸਾਡੇ ਤੱਕ ਇਨਫੋਰਮੇਸ਼ਨ ਆਈ ਤੇ ਸਾਡੀ ਟੀਮ ਨੇ ਇਹ ਕੰਮ ਕੀਤਾ। ਤੇ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਇਸ ਤਰੀਕੇ ਦਾ ਅਗਰ ਕੋਈ ਵੀ ਅੱਗੇ ਬੰਦਾ ਕੋਈ ਵੀ ਇਸ ਤਰੀਕੇ ਦੀ ਹਿਊਮਨ ਸਮਗਲਿੰਗ ਦੇ ਵਿੱਚ ਹੈ, ਕਿਸੇ ਦਾ ਵੀ ਰੋਲ ਸਾਹਮਣੇ ਆਉਂਦਾ ਹੈ, ਸਖਤ ਇਸੀ ਤਰੀਕੇ ਨਾਲ, ਭਾਵੇਂ ਤੁਸੀਂ ਕਲਕੱਤਾ ਚਲ ਜਾਓ, ਚੇਨਈ ਚਲ ਜਾਓ ਜਾਂ ਦੇਸ਼ ਦੇ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚਲ ਜਾਓ, ਸਾਡੀ ਟੀਮ ਦੀ ਤੁਹਾਡੇ ਤੇ ਨਿਗਾਹ ਹੈਗੀ, ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ। ਤੇ ਇਸ ਕੇਸ ਦੇ ਵਿੱਚ ਵੀ ਹਜੇ ਕਿਉਂਕਿ ਤਫਤੀਸ਼ ਜਾਰੀ ਹੈ, ਹੋਰ ਵੀ ਜੇ ਕਿਸੇ ਦਾ ਰੋਲ ਜਿੱਦਾਂ ਜਿੱਦਾਂ ਕਿਸੇ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ, ਉਸ ਮੁਤਾਬਿਕ ਅੱਗੇ ਕਾਰਵਾਈ ਕੀਤੀ ਜਾਊਗੀ।
ਕਿੰਨੀ ਰਿਕਵਰੀ ਕੀਤੀ ਗਈ ਹੈ?
ਤਲਵਿੰਦਰ ਦੀ ਪਤਨੀ ਦਾ ਕੀ ਰੋਲ ਸੀ ਵਿੱਚ ਜੀ?
ਕਿਹਦਾ ਜੀ?
ਮਾਸਟਰਮਾਈਂਡ ਕੌਣ ਸੀ?
ਜਿਹੜੀ ਤਲਵਿੰਦਰ ਦੀ ਪਤਨੀ ਦਾ।
ਬੇਸਿਕਲੀ ਇਹਦੇ ਜਿਹੜੇ ਮਾਸਟਰਮਾਈਂਡ ਸੀਗੇ ਉਹ ਸੀਗੇ ਮੇਨ ਰੁਪਿੰਦਰ ਕੌਰ ਤੇ ਬੇਅੰਤ ਸਿੰਘ, ਜਿਹੜੇ ਮਿਡਲਮੈਨ ਸੀਗੇ।
ਕਿੰਨੀ ਰਿਕਵਰੀ ਹੋਈ ਹੈ?
ਫਿਲਹਾਲ ਤਾਂ ਇਹਦੇ ਵਿੱਚ ਜਿਹੜੇ ਆਪਣੇ ਕੋਲ ਸਿਰਫ 1.5 ਲੱਖ ਦੇ ਕਰੀਬ ਜਿਹੜੇ ਹੈਗੇ ਆ ਜਾਅਲੀ ਕਰੰਸੀ ਨੋਟ, ਜਾਅਲੀ ਵੀ ਜਿਹੜੇ ਫੋਰ ਐਗਜ਼ਾਮਪਲ ਜਿਹੜੇ ਕਿ ਬੱਚਿਆਂ ਦੇ ਜਿਹੜੇ ਖਿਡੌਣੇ ਵਾਲੇ ਜਿਹੜੇ ਕਰੰਸੀ ਨੋਟ ਹੁੰਦੇ, ਮਨੋਰੰਜਨ ਕਰੰਸੀ ਨੋਟ ਹੁੰਦੇ ਆ, ਉਹ ਸਾਨੂੰ ਬਰਾਮਦ ਹੋਏ ਆ ਤੇ ਇੰਨੀ ਕੁ ਫਿਲਹਾਲ ਬਰਾਮਦਗੀ ਹੋਈ ਹੈ, ਹਜੇ ਇਸ ਕੇਸ ਦੀ ਤਫਤੀਸ਼ ਅੱਗੇ ਜਾਰੀ ਹੈ ਜੀ।
ਸਰ, ਕਿੰਨੇ ਥਾਂ ਬੱਚਾ ਵੇਚਿਆ ਜੀ ਇਹ?
ਇਹ ਜੀ ਸਭ ਤੋਂ ਪਹਿਲੇ ਇਹ ਜੀ ਟੋਟਲ ਤਿੰਨ ਸਟੈਪ ਦੇ ਸੀਗੇ ਮਿਡਲਮੈਨ। ਸਭ ਤੋਂ ਪਹਿਲਾਂ ਜਿਹੜਾ ਇਹਦਾ ਪਿਤਾ ਸੀਗਾ ਤਲਵਿੰਦਰ ਕੌਰ, ਉਸਨੇ ਅੱਗੇ ਬੱਚਾ ਦਿੱਤਾ ਕਮਲੇਸ਼ ਕੌਰ, ਭੀਮ ਤੇ ਦਾਈ ਚਰਨੂ ਨੂੰ। ਉਹਨਾਂ ਨੇ ਅਗਲੇ ਸਟੈਪ ਦੇ ਵਿੱਚ ਬੱਚਾ ਦਿੱਤਾ ਅੰਮ੍ਰਿਤਾ ਉਰਫ ਜਿਹੜੀ ਅਮਨਦੀਪ ਕੌਰ ਹੈ ਉਹਨੂੰ। ਉਹਨੇ ਅਗਾਂਹ ਬੱਚਾ ਦਿੱਤਾ ਰੁਪਿੰਦਰ ਤੇ ਬੇਅੰਤ ਨੂੰ। ਉਹ ਬੱਚੇ ਨੂੰ ਲੈ ਕੇ ਫਿਰ ਗਾਂਹ ਕਲਕੱਤਾ ਗਏ ਤੇ ਕਈ ਲੇਵਲਸ ਦੇ ਵਿੱਚ।
ਤੇ ਸਰ, ਕਿਹਦੇ ਬਿਆਨ ਤੇ ਕਾਰਵਾਈ ਹੋਈ ਹੈ ਜੀ?
ਹਾਂਜੀ।
ਕਿਹਦੇ ਬਿਆਨ ਤੇ ਕਾਰਵਾਈ ਹੋਈ ਹੈ FIR?
ਇਹ ਜੀ ਆਪਣਾ ਕਿਹਦੇ ਬਿਆਨ ਤੇ?
Secret information.
ਇਹ ਜੀ ਆਪਣਾ ਮੁਖਬਰੀ ਤੇ ਹੀ ਪਰਚਾ ਦਰਜ ਹੋਇਆ ਹੈ ਤੇ ਪੁਲਿਸ ਵੱਲੋਂ ਹੀ ਪਰਚਾ ਦਰਜ ਹੈ।
ਇਹ ਅਗਵਾ ਵੀ ਕਰਦੇ ਸੀ ਬੱਚਿਆਂ ਨੂੰ ਜਾਂ ਕਿਤੇ ਨਹੀਂ, ਕਿੱਦਾਂ ਵੀ?
ਦੇਖੋ, ਫਿਲਹਾਲ ਕਿਉਂਕਿ ਹਜੇ ਇਹਨਾਂ ਦੀ ਅੱਗੇ ਤਫਤੀਸ਼ ਜਾਰੀ ਹੈ, ਜੇ ਅਗਰ ਇਹਨਾਂ ਦਾ ਇਸ ਤਰੀਕੇ ਦੇ ਪਹਿਲੇ ਵੀ ਇਹਨਾਂ ਨੇ ਜਾਂ ਹੋਰ ਅੱਗੇ ਕਿਸੇ ਫਿਰਾਕ ਦੇ ਵਿੱਚ ਸੀਗੇ ਕਿ ਹੋਰ ਅੱਗੇ ਬੱਚਿਆਂ ਨੂੰ ਕਰਨਾ ਹੈ, ਉਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਹਜੇ ਜਾਰੀ ਹੈ।
ਕੋਈ ਹੋਰ ਮਾਮਲਾ ਵੀ ਦਰਜ ਹੈ ਇਹਨਾਂ ਦੇ ਜੀ?
ਸਰ, ਸਟਾਰਟਿੰਗ ਦੇ ਵਿੱਚ ਕਿੰਨੇ ਦਾ ਬੱਚਾ ਸੀਗਾ? ਸਟਾਰਟਿੰਗ 'ਚ ਕਿੰਨੇ ਦਾ ਸੌਦਾ ਤੈਅ ਹੋਇਆ ਸੀਗਾ ਬੱਚੇ ਦਾ?
ਸਭ ਤੋਂ ਪਹਿਲੇ ਜਿਹੜੀ ਗੱਲ ਹੋਈ ਸੀ ਉਹ ਲਗਭਗ ਲਗਭਗ ਇਹਨਾਂ ਦੀ 4 ਤੋਂ 5 ਲੱਖ ਦੇ ਵਿੱਚ ਗੱਲ ਹੋਈ ਸੀ, ਲੇਕਿਨ ਅਲਟੀਮੇਟਲੀ ਜਿਹੜੇ ਬੱਚੇ ਦੇ ਮਾਪੇ ਸੀਗੇ ਉਹ ਵੀ ਉਹਨਾਂ ਨੇ ਮਜਬੂਰੀ ਗਰੀਬੀ ਦੇ ਹਾਲਤ ਦੇ ਵਿੱਚ, ਕਿਉਂਕਿ ਕੋਈ ਨਹੀਂ ਚਾਹੁੰਦਾ ਆਪਣੇ ਬੱਚੇ ਨੂੰ ਇਸ ਦਾ ਕਰਨਾ, ਬਟ ਗਰੀਬੀ ਦੇ ਮਜਬੂਰੀ ਦੇ ਹਾਲਤ ਦੇ ਵਿੱਚ ਉਹਨਾਂ ਨੇ ਸਾਰਾ ਇੱਕ ਮਜਬੂਰੀ ਦੇ ਵਿੱਚ ਕੀਤਾ, ਬਟ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਬੰਦੇ ਠੱਗੀ ਮਾਰ ਗਏ, ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਦੇ ਜਿਹੜੇ ਹੈਗੇ?
ਨਹੀਂ ਜੀ, ਫਿਲਹਾਲ ਤਾਂ ਕੋਈ ਇਹਨਾਂ ਦੀ ਪੁੱਛਗਿੱਛ ਦੇ ਹਾਲੇ ਤੱਕ ਜਿਹੜੀ ਪੁੱਛਗਿੱਛ ਹੋਈ ਹੈ ਤੇ ਸਾਡੇ ਰਿਕਾਰਡ ਮੁਤਾਬਿਕ ਕੋਈ ਪਰਚਾ ਹਜੇ ਤੱਕ ਸਾਹਮਣੇ ਨਹੀਂ ਆਇਆ। ਫਿਰ ਅੱਗੇ ਕੋਈ ਵੀ ਜਿਹੜੇ ਨਵੇਂ ਤੱਥ ਸਾਹਮਣੇ ਆਉਂਦੇ ਆ, ਉਹ ਤੁਹਾਡੇ ਨਾਲ ਅਸੀਂ ਸਾਂਝਾ।
ਪਰਸੋਂ ਵੀ ਇੱਕ ਰਾਜਪੁਰੇ ਸੇਮ ਹੀ ਮਾਮਲਾ ਹੋਇਆ ਹੈ, ਉਹਦੇ ਵਿੱਚ ਤਾਂ ਨਹੀਂ ਇਨਵੋਲਵਮੈਂਟ ਕਿਤੇ?
ਫਿਲਹਾਲ ਤਾਂ ਜੀ ਇਹਨਾਂ ਦਾ ਉਹਦੇ ਵਿੱਚ ਕੋਈ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ, ਬਟ ਅੱਗੇ ਹਜੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਜਾਰੀ ਹੈ ਤਫਤੀਸ਼। ਹੋ ਸਕਦਾ ਅੱਗੇ ਕੋਈ ਹੋਰ ਬੰਦਾ ਹੋ ਜਿਹੜੇ ਉਹਨਾਂ ਦੇ ਨਾਲ ਕਨੈਕਟਡ ਹੋ, ਉਹ ਸਾਰੀ ਗੱਲ ਹਲੇ ਜਿਹੜੀ ਹੈਗੀ ਹੈ ਤਫਤੀਸ਼ ਦਾ ਵਿਸ਼ਾ।
ਸਰ, ਇਹ ਬੱਚੇ ਜਿਹੜਾ ਜਿਹਨੇ ਵੇਚਿਆ ਫਸਟ, ਜਿਹੜੇ ਅਸਲ ਮਾਤਾ ਪਿਤਾ ਨੇ ਉਹਨਾਂ ਦੇ ਪਹਿਲਾਂ ਬੱਚੇ ਕਿੰਨੇ ਜੀ?
ਉਹਨਾਂ ਦਾ ਪਹਿਲੇ ਤਿੰਨ ਬੱਚੇ ਨੇ।
ਹਾਂਜੀ।
ਤੇ ਇਹ ਉਹਨਾਂ ਦਾ ਸੀਗਾ, ਜਦੋਂ ਉਹਨਾਂ ਨੇ ਇਸ ਬੱਚੇ ਨੂੰ ਜਨਮ ਦਿੱਤਾ ਤੇ ਇੱਕ ਮਜਬੂਰੀ ਤੇ ਗਰੀਬੀ ਦੀ ਹਾਲਤ ਦੇ ਵਿੱਚ ਜਿਹੜੇ ਮਿਡਲਮੈਨ ਹੈਗੇ ਆ, ਇਹਨਾਂ ਨੇ ਜਦੋਂ ਇਹਨਾਂ ਨੂੰ ਦੇਖਿਆ, ਇਹਨਾਂ ਨੇ ਇਸ ਨੂੰ ਬੇਸਿਕਲੀ ਇੱਕ ਵਪਾਰ ਬਣਾ ਲਿਆ ਤੇ ਉਸ ਤੋਂ ਬਾਅਦ ਉਸ ਵਪਾਰ ਦੇ ਵਿੱਚ ਵੀ ਜਿਹੜਾ ਅਲਟੀਮੇਟਲੀ ਮਾਂ ਪਿਓ ਸੀਗੇ ਉਹਨਾਂ ਨੂੰ ਕੁਝ ਵੀ ਨਾ ਦਿੰਦੇ ਹੋਏ ਉਹਨਾਂ ਨਾਲ ਵੀ ਠੱਗੀ ਮਾਰੀ ਤੇ ਸਾਰੀ ਇਸ ਪੂਰੇ ਕ੍ਰਾਈਮ ਨੂੰ ਅੰਜਾਮ ਦਿੱਤਾ।
ਕੀ ਕੰਮ ਕੀ ਕਰਦਾ ਸੀਗਾ ਜੀ ਇਹ?
ਇਹ ਤਾਂ ਜੀ ਗਰੀਬ ਜੀ ਲੇਬਰ ਲੂਬਰ ਦਾ ਕੰਮ ਕਰਦਾ ਸੀ ਜੀ, ਪੂਅਰ ਫਾਈਨੈਂਸ਼ੀਅਲ ਬੈਕਗ੍ਰਾਉਂਡ ਤੋਂ ਸੀ ਜੀ, ਦਿਹਾੜੀ ਟਾਈਪ ਜਿਹੜੇ ਲੇਬਰ ਹੁੰਦੇ ਆ ਉਸ ਤਰੀਕੇ ਦਾ ਇਹਨਾਂ ਦਾ ਕੰਮ ਸੀਗਾ ਜੀ।
ਠੀਕ ਹੈ ਜੀ।